ਮੈਂ ਇੱਕ ਬੇਨਤੀ ਕੇਂਦਰ ਸਰਕਾਰ ਨੂੰ ਕਰ ਦਿੰਦਾ, ਭਾਈ, ਅਮਰੀਕਾ ਤੋਂ ਜਦ ਸੰਗਲਾਂ 'ਚ ਸਾਡੇ ਨੌਜਵਾਨ ਭੇਜੇ, ਕੋਈ ਨਹੀਂ ਬੋਲਿਆ। ਹੁਣ ਇਹਨੂੰ ਭਾਵੇਂ ਸੰਗਲ ਪਾ ਕੇ ਹੀ ਲਿਆਓ, ਲੈ ਤਾਂ ਆਓ। ਇਹਦਾ ਕਸੂਰ ਕੀ ਹੈ? ਜੇ ਇਹਨੂੰ ਇੱਥੇ ਰੋਜ਼ਗਾਰ ਮਿਲਦਾ ਹੁੰਦਾ, ਇੱਥੇ ਮਿਹਨਤ ਕਰਕੇ ਰੋਟੀ ਮਿਲਦੀ ਹੁੰਦੀ, ਇਹ ਬਾਹਰ ਜਾਣ ਲਈ 18 ਲੱਖ ਰੁਪਈਆ ਕਿਉਂ ਚੱਕਦਾ? ਇਹ ਬਾਹਰ ਜਾਣ ਲਈ ਗਹਿਣੇ ਗੱਟੇ ਜਿਹੜੇ ਆ, ਉਹ ਧਰ ਕੇ ਕਿਉਂ ਪੈਸੇ ਇਕੱਠੇ ਕਰਦਾ? ਤੇ ਹੁਣ ਜਾਨ ਬਚਾਉਣ ਲਈ ਵੀ ਮਿੰਨਤਾਂ ਕਰਦਾ ਪਿਆ ਪੂਰਾ ਟੱਬਰ, ਜੇ ਇੱਥੇ ਹੀ ਰੋਜ਼ਗਾਰ ਮਿਲਦਾ ਹੁੰਦਾ। ਤਾਂ ਇਹੋ ਜਿਹਾ ਦੇਸ਼ ਹੈ, ਮੈਂ ਪੜ੍ਹਦਾ ਸੀ, ਕਹਿੰਦੇ ਜਿੱਥੇ ਕਿਡਨੈਪਿੰਗ ਦੀ ਜਿਹੜੀ ਸਜ਼ਾ ਮੌਤ ਦੀ ਮਿਲ ਸਕਦੀ ਹੈ, ਤੇ ਉੱਥੇ ਜੇ ਕੁਝ ਪਾਕਿਸਤਾਨੀ ਡੌਂਕਰ ਇਸ ਤਰੀਕੇ ਕਰ ਰਹੇ ਆ, ਗੈਰ ਕਾਨੂੰਨੀ ਕੰਮ ਕਰ ਰਹੇ ਆ, ਇਸ ਨੌਜਵਾਨ ਨੂੰ ਤੇ ਇਹਦੇ ਦੋ ਜਿਹੜੇ ਹੋਰ ਸਾਥੀ ਆ, ਉਹਨਾਂ ਨੂੰ ਫੜ ਕੇ ਬੰਦੀ ਬਣਾਇਆ ਹੋਇਆ ਔਰ ਉਹਨਾਂ ਦੇ ਪਰਿਵਾਰਾਂ ਤੋਂ ਪੈਸੇ ਦੀ ਡਿਮਾਂਡ ਕਰ ਰਹੇ ਆ, ਤਾਂ ਉਹਨਾਂ ਨੂੰ ਉਧਰਲੀ ਸਰਕਾਰ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਦੇਵੇਗੀ ਔਰ ਇਸ ਬੱਚੇ ਨੂੰ, ਇਸ ਨੌਜਵਾਨ ਨੂੰ ਜਿਹੜਾ ਆ ਉਹ ਇੰਡੀਆ ਵੀ ਵਾਪਸ ਭੇਜਣਗੇ, ਉਮੀਦ ਹੈ। ਤਾਂ ਇਹ ਨੌਜਵਾਨ ਵਾਪਸ ਸੁੱਖ ਸਵੀਲੀ ਆ ਗਿਆ, ਤੁਹਾਨੂੰ ਬਹੁਤ ਸਾਰੀ ਦੁਆ ਲੱਗੇਗੀ। ਤੁਹਾਡੇ ਧੰਨਵਾਦ 'ਚ ਪੂਰਾ ਪਿੰਡ ਫਿਰ ਤੋਂ ਖੜ ਜਾਏਗਾ। ਲੰਗੜੋਆ ਮੈਂ ਫਿਰ ਤੋਂ ਯਾਦ ਕਰਾ ਦੇਵਾਂ, ਇਹ ਉਹੀ ਪਿੰਡ ਹੈ ਜਿਹਦੇ ਖਾਤਰ ਤੁਸੀਂ ਥੋੜੇ ਦਿਨ ਪਹਿਲਾਂ ਆਏ ਸੀਗੇ। ਤੇ ਇੱਕ ਵਾਰ ਫਿਰ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੌਜਵਾਨ ਦੀ ਜਿਹੜੀ ਜਾਨ ਬਚਾਓਗੇ।